ਸੁਨੀਲ ਜਾਖੜ ਦਾ ਬਿਆਨ ਆਇਆ ਹੈ ਕਿ ਸਾਡਾ ਅਕਾਲੀ ਦਲ ਦੇ ਨਾਲ ਕੋਈ ਸਮਝੌਤਾ ਨਹੀਂ ਹੋ ਰਿਹਾ, ਕੀ ਕਹਿਣਾ ਜੀ, ਕੀ ਕਾਰਨ ਹੈ?
ਅਸੀਂ ਜਾਖੜ ਸਾਹਿਬ ਨੇ ਬਿਆਨ ਦਿੱਤਾ ਹੈ, ਉਸ ਗੱਲ ਦਾ ਉਹਨਾਂ ਨੂੰ ਪਤਾ ਹੈ, ਪਰ ਸਾਡੇ ਵੱਲੋਂ ਇੱਕ ਗੱਲ ਚੀਜ਼ ਕਲੀਅਰ ਹੈ। ਅਸੀਂ ਪਹਿਲੇ ਦਿਨ ਤੋਂ ਇਹ ਮਤਾ ਪਾਇਆ ਕਿ ਸਾਡੇ ਲਈ ਪੰਜਾਬ ਪਿਆਰਾ ਹੈ, ਪੰਜਾਬੀ ਪਿਆਰੇ ਨੇ, ਪੰਜਾਬੀਅਤ ਪਿਆਰੀ ਹੈ, ਸਾਡੇ ਲਈ ਪੰਥ ਪਿਆਰਾ ਹੈ। ਸਾਡੇ ਮਤੇ ਦੇ ਵਿੱਚ ਇਹ ਹੈ ਕਿ ਜਿਹੜਾ ਵੀ ਬੰਦਾ, ਜਿਹੜੀ ਵੀ ਕੋਈ ਪਾਰਟੀ ਕੇਂਦਰ ਦੇ ਵਿੱਚ ਸੱਤਾ ਦੇ ਵਿੱਚ ਹੈ, ਉਹ ਜੇ ਸਾਡੇ ਪੰਜਾਬ ਦੇ ਮਸਲੇ ਹੱਲ ਕਰੂਗੀ, ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬੰਦ ਨੌਜਵਾਨਾਂ ਤੋਂ NSA ਹਟਾਊਗੀ, ਭਾਈ ਅੰਮ੍ਰਿਤਪਾਲ ਸਿੰਘ ਵਰਗਿਆਂ ਨੂੰ ਵਾਪਸ ਲੈ ਕੇ ਆਊਗੀ, ਬੰਦੀ ਸਿੰਘਾਂ ਦੀ ਰਿਹਾਈ ਕਰਾਊਗੀ, ਪੰਜਾਬ ਦੀ ਕਿਸਾਨੀ ਦੇ ਮਸਲੇ ਹੱਲ ਕਰੂਗੀ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਜਾਬੀ ਦੇ ਮਸਲਿਆਂ 'ਚ ਦਖਲਅੰਦਾਜ਼ੀ ਬੰਦ ਕਰੂਗੀ, ਉਹਦੇ ਨਾਲ ਸਾਡਾ ਸਮਝੌਤੇ ਦੀ ਗੱਲ ਕੀਤੀ ਸੀ। ਪਰ ਜੇ ਹੁਣ ਸਾਨੂੰ ਇਸ ਗੱਲ ਤੇ ਹੱਲ ਹੀ ਨਹੀਂ ਹੁੰਦਾ, ਸਾਡੇ ਲਈ ਪ੍ਰਾਇਓਰਟੀ ਪੰਜਾਬ ਹੈ, ਸਾਡੇ ਲਈ ਪ੍ਰਾਇਓਰਟੀ ਕੁਰਸੀ ਨਹੀਂ ਹੈ। ਤੇ ਅਸੀਂ ਬੜੇ ਖੁਸ਼ ਹਾਂ ਕਿ ਅਸੀਂ ਪੰਜਾਬੀਆਂ ਦੇ ਹੱਕ 'ਚ ਖੜ੍ਹੇ ਹਾਂ ਤੇ ਖੜ੍ਹਦੇ ਰਹਾਂਗੇ ਤੇ ਖੜ੍ਹਦੇ ਰਹੇ ਹਾਂ।
ਕੀ ਕਾਰਨ ਹੈ ਕਿ ਬੀਜੇਪੀ ਨੇ ਮੰਗਾਂ ਨਹੀਂ ਮੰਨੀਆਂ, ਜਿਹਦੇ ਕਰਕੇ ਸਮਝੌਤਾ ਨਹੀਂ ਹੋ ਰਿਹਾ?
ਨਹੀਂ, ਬੀਜੇਪੀ ਨੇ ਮੰਗਾਂ, ਅਸੀਂ ਤਾਂ ਮੰਗਾਂ ਰੱਖੀਆਂ ਨੇ, ਅਸੀਂ ਤਾਂ ਮਤਾ ਰੱਖਿਆ ਆਪਦਾ। ਸਾਡੀ ਤਾਂ ਕੰਡੀਸ਼ਨ ਇਸ ਗੱਲ ਦੀ ਹੈ, ਕਿਸੇ ਨਾਲ ਵੀ ਜਿਹੜੀ ਵੀ ਪਾਰਟੀ ਸਾਡੇ ਇਸ ਗੱਲ ਤੇ ਸਾਡੇ ਪਹਿਰਾ ਦੇਊਗੀ, ਉਹ ਸਾਡਾ ਹੱਕਦਾਰ ਹੈ। ਅਸੀਂ ਤਾਂ ਕਹਿੰਦੇ ਹਾਂ ਭਰਾਵਾ, ਪੰਜਾਬ ਦੇ ਮਸਲੇ ਹੱਲ ਕਰ ਦਿਓ, ਚਾਹੇ ਜੋ ਮਰਜ਼ੀ ਕਰਾ ਲਓ ਸਾਡੇ ਤੋਂ। ਅਸੀਂ ਪੰਜਾਬ ਬਚਾਉਣਾ ਹੈ, ਪੰਥ ਬਚਾਉਣਾ ਹੈ, ਪੰਜਾਬ ਦੀ ਗੱਲ ਕਰਨੀ ਹੈ। ਤੇ ਜੇ ਮੰਗਾਂ ਜਿਹੜੀਆਂ ਨੇ, ਅਸੀਂ ਡਿਮਾਂਡ ਤਾਂ ਅਸੀਂ ਪਹਿਲੀ ਗੱਲ ਹੈ, ਜਦੋਂ ਡਿਸਕਸ਼ਨ ਚੱਲਦੀ ਸੀ ਪਿਛਲੇ ਦਿਨਾਂ 'ਚ, ਉਦੋਂ ਵੀ ਇਹੀ ਹੈ, ਕਿਉਂਕਿ ਅਸੀਂ ਜਿਹੜੀ ਪੰਥ ਲਈ ਖੜ੍ਹੇ ਹਾਂ, ਅਸੀਂ ਪੰਜਾਬ ਲਈ ਖੜ੍ਹੇ ਹਾਂ।
ਕਹਿ ਸਕਦੇ ਹਾਂ ਕਿ ਜਿਹੜੀਆਂ ਤੁਸੀਂ ਆਪਣੀ ਸ਼ਰਤਾਂ ਰੱਖੀਆਂ ਸੀ ਜਾਂ ਮੰਗਾਂ ਕਹਿ ਲਓ ਰੱਖੀਆਂ ਸੀ, ਉਹ ਬਿਲਕੁਲ ਜਾਇਜ਼ ਮੰਗਾਂ ਸੀ, ਪੰਜਾਬੀ ਦੀਆਂ ਮੰਗਾਂ ਸੀ। ਕੀ ਬੀਜੇਪੀ ਪੰਜਾਬੀਆਂ ਦੀ ਮੰਗਾਂ ਤੇ ਆਉਣਾ ਨਹੀਂ ਚਾਹੁੰਦੀ?
ਨਹੀਂ ਆਉਣਾ ਚਾਹੁੰਦੀ, ਕਿਉਂਕਿ ਦੇਖੋ, ਇਹ ਕਲੀਅਰ ਗੱਲ ਹੈ, ਅਸੀਂ 550 ਸਾਲੇ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਅਨਾਉਂਸ ਕੀਤਾ ਸੀ ਕਿ ਅਸੀਂ ਨੋਟੀਫਿਕੇਸ਼ਨ ਉਹਦਾ ਜਾਰੀ ਹੋ ਗਿਆ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ, ਤਾਂ ਮੈਨੂੰ ਇਹ ਦੱਸੋ ਨੋਟੀਫਿਕੇਸ਼ਨ ਲਾਗੂ ਕਿਉਂ ਨਹੀਂ ਕੀਤਾ? ਅਸੀਂ ਜਦੋਂ ਦੀ ਗੱਲ ਕੀਤੀ ਹੈ, ਜੇ ਕਿਸਾਨੀ ਮੁੱਦੇ ਤੇ ਅਸੀਂ ਆਪਣਾ ਅਸਤੀਫਾ ਦੇ ਕੇ ਆਏ ਬੀਬਾ ਹਰਸਿਮਰਤ ਕੌਰ ਬਾਦਲ ਮਿਨਿਸਟਰੀ ਤੋਂ, ਤਾਂ ਉਦੋਂ ਦੀ ਜਿਹੜੀ ਉਹ ਕਿਸਾਨੀ ਮੰਗਾਂ ਨੇ, ਉਹਦੇ ਤੇ ਕੋਈ ਹੱਲ ਨਹੀਂ ਕੀਤਾ। ਫਿਰ ਜਿਹੜੀਆਂ ਪੰਜਾਬ ਦੀ ਹਰਿਆਣਾ SGPC ਦੀ ਗੱਲ ਹੈ, ਪਟਨਾ ਸਾਹਿਬ ਗੁਰਦੁਆਰਾ ਸਾਹਿਬ ਦੀ ਗੱਲ ਹੈ, ਅਸੀਂ ਕਿੰਨੇ ਮੁੱਦਿਆਂ ਤੇ ਉਹਨਾਂ ਨੂੰ ਗੱਲ ਕਹੀ, ਕਿਸੇ ਇੱਕ ਮੁੱਦੇ ਤੇ ਹੱਲ ਨਹੀਂ ਕੀਤਾ। ਫਿਰ ਨਹੀਂ ਕੀਤਾ ਤਾਂ ਅਸੀਂ ਇਹਦਾ ਮਤਲਬ ਸਾਡਾ, ਅਸੀਂ ਜਿਹੜਾ ਅਲਾਇੰਸ ਹੈ, ਸਾਡੇ ਲਈ ਪੰਜਾਬ ਦੇ ਮੁੱਦੇ, ਪੰਜਾਬ ਦੇ ਸਿੱਖਾਂ ਦੇ ਮੁੱਦੇ, ਪੰਜਾਬ ਦੇ ਪੰਜਾਬੀਆਂ ਦੇ ਮੁੱਦੇ, ਹਿੰਦੂ ਭਾਈਚਾਰਕ ਸਾਂਝ ਦੀ ਗੱਲ ਹੈ, ਭਾਈਚਾਰਕ ਸ਼ਾਂਤੀ ਦੀ ਗੱਲ ਹੈ, ਉਹ ਸਾਰੇ ਮੁੱਦਿਆਂ ਦੇ ਉੱਤੇ ਸਾਡੀ ਲੜਾਈ ਹੈ। ਤੇ ਉਹ ਲੜਾਈ ਪੰਜਾਬ ਦੇ ਲਈ ਲੜਦਾ ਆ ਰਿਹਾ ਸ਼੍ਰੋਮਣੀ ਅਕਾਲੀ ਦਲ, ਸਾਡਾ ਫਰਜ਼ ਬਣਦਾ, ਅਸੀਂ ਖੇਤਰੀ ਪਾਰਟੀ ਹਾਂ ਤੇ ਖੇਤਰੀ ਪਾਰਟੀ ਦਾ ਫਰਜ਼ ਇਹ ਹੁੰਦਾ ਕਿ ਪਹਿਲਾਂ ਆਪਦੀ ਸਟੇਟ ਨੂੰ ਦੇਖਣਾ, ਉਸ ਤੋਂ ਬਾਅਦ ਬਾਕੀ ਮੁਲਕ ਨੂੰ ਦੇਖਣਾ। ਸੋ ਅਸੀਂ ਉਸ ਸਟੇਟ ਨੂੰ ਦੇਖਦੇ ਹੋਏ ਅਸੀਂ ਆਪਣੀ ਗੱਲ ਰੱਖਤੀ। ਅੱਗੇ ਉਹਨਾਂ ਨੂੰ ਨਹੀਂ ਮਨਜ਼ੂਰ, ਜੇ ਮਨਜ਼ੂਰ ਕਰ ਲੈਣਗੇ welcome ਹੈ, ਨਹੀਂ ਮਨਜ਼ੂਰ ਕਰਨਗੇ ਤੇ ਫਿਰ ਉਹਨਾਂ ਦੀ ਮਰਜ਼ੀ ਹੈ।